Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਚੈਨਲ ਉੱਤੇ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਅਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਦੋਸਤੋ, ਫੇਫੜਿਆਂ ਦਾ ਸਹੀ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਇਸੇ ਨਾਲ ਹੀ ਅਸੀਂ ਜਿੰਦਾ ਰਹਿੰਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਹੁਣ ਜਾਣਦੇ ਹੋ ਕਿ ਇਹ ਬਿਮਾਰੀ ਬਹੁਤ ਜ਼ਿਆਦਾ ਕਰੋਨਾ ਨਾਮ ਦੀ ਚੱਲ ਰਹੀ ਹੈ ਅਤੇ ਦੋਸਤੋ, ਜੋ ਕਰੋਨਾ ਨਾਮ ਦੀ ਬਿਮਾਰੀ ਚੱਲ ਰਹੀ ਹੈ, ਅਕਸਰ ਹੀ ਸਾਡੇ ਸਾਹ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੀ ਹੈ। ਇਸ ਲਈ ਦੋਸਤੋ, ਫੇਫੜਿਆਂ ਦਾ ਸੁਰੱਖਿਅਤ ਹੋਣਾ ਬਹੁਤ ਜ਼ਰੂਰੀ ਹੈ। ਅੱਜ ਦੀ ਵੀਡੀਓ ਵਿੱਚ ਦੱਸੇ ਗਏ ਨੁਸਖੇ ਦਾ ਸੇਵਨ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਨਾਲ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਫੇਫੜਿਆਂ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਨਹੀਂ ਹੋਵੇਗੀ। ਦੋਸਤੋ, ਫੇਫੜਿਆਂ ਵਿੱਚ ਸਮੱਸਿਆ ਹੋਣ ਦੇ ਲੱਛਣ ਕਈ ਤਰ੍ਹਾਂ ਦੇ ਹੋ ਸਕਦੇ ਹਨ, ਜਿਵੇਂ ਕਿ ਦੋਸਤੋ ਵਾਰ-ਵਾਰ ਸਰਦੀ ਜ਼ੁਕਾਮ ਹੋਣਾ, ਬੁਖਾਰ ਹੋ ਜਾਣਾ, ਵਾਰ-ਵਾਰ ਦੋਸਤੋ ਨਿੱਛਾਂ ਆਉਣੀਆਂ, ਨੱਕ ਵਿੱਚੋਂ ਪਾਣੀ ਆਉਣਾ ਜਾਂ ਨੱਕ ਵਿੱਚ ਖਾਰਸ਼ ਹੋਣਾ, ਸਾਹ ਫੁੱਲਣਾ। ਇਹ ਦੋਸਤੋ ਸਾਰੇ ਤਰ੍ਹਾਂ ਦੀਆਂ ਸਮੱਸਿਆਵਾਂ ਹੀ ਫੇਫੜਿਆਂ ਦੀ ਖਰਾਬੀ ਦਾ ਕਾਰਨ ਹੋ ਸਕਦੀਆਂ ਹਨ। ਦੋਸਤੋ, ਇਹ ਫੇਫੜਿਆਂ ਦੀ ਸਫਾਈ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ। ਦੋਸਤੋ, ਵੈਸੇ ਤਾਂ ਨਾਰਮਲ ਅਸੀਂ ਜੋ ਸਾਹ ਲੈਂਦੇ ਹਾਂ ਉਸ ਨਾਲ ਸਾਡੇ ਫੇਫੜੇ ਸਹੀ ਤਰੀਕੇ ਨਾਲ ਨਹੀਂ ਫੁੱਲਦੇ। ਇਸ ਲਈ ਦੋਸਤੋ, ਦਿਨ ਵਿੱਚ ਜਦੋਂ ਵੀ ਤੁਹਾਨੂੰ ਟਾਈਮ ਮਿਲੇ 5 ਤੋਂ 10 ਮਿੰਟਾਂ ਲਈ ਤੁਸੀਂ ਲੰਮੇ ਲੰਮੇ ਸਾਹ ਜ਼ਰੂਰ ਲਿਆ ਕਰੋ, ਕਿਉਂਕਿ ਦੋਸਤੋ ਜਿਵੇਂ ਕਿ ਤੁਸੀਂ 4 ਸਕਿੰਟਾਂ ਲਈ ਸਾਹ ਅੰਦਰ ਖਿੱਚਣਾ ਹੈ ਅਤੇ 4 ਸਕਿੰਟਾਂ ਬਾਅਦ ਹੀ ਦੋਸਤੋ 4 ਸਕਿੰਟਾਂ ਦੇ ਵਿੱਚ ਤੁਸੀਂ ਸਾਹ ਬਾਹਰ ਛੱਡਣਾ ਹੈ। ਅਜਿਹਾ ਦੋਸਤੋ ਦਿਨ ਵਿੱਚ ਤੁਸੀਂ 7 ਤੋਂ 8 ਵਾਰ ਕਰ ਸਕਦੇ ਹੋ। ਅਜਿਹਾ ਕਰਨ ਨਾਲ ਦੋਸਤੋ ਤੁਹਾਡੇ ਫੇਫੜਿਆਂ ਦਾ ਫੈਲਾਅ ਵਧੇਗਾ ਅਤੇ ਤੁਹਾਨੂੰ ਸਾਹ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਨਹੀਂ ਹੋਵੇਗੀ। ਦੂਜਾ ਇਲਾਜ ਹੈ ਦੋਸਤੋ, ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਪਾਣੀ ਵਿੱਚ ਤੁਲਸੀ ਦੇ ਪੱਤੇ ਪਾ ਕੇ ਭਾਫ ਜ਼ਰੂਰ ਲੈਣੀ ਹੈ। ਇਸ ਨਾਲ ਦੋਸਤੋ ਸਾਡੇ ਫੇਫੜਿਆਂ ਦੀਆਂ ਨਾੜਾਂ ਖੁੱਲ ਜਾਂਦੀਆਂ ਹਨ। ਤੀਜਾ ਨੁਸਖਾ ਦੋਸਤੋ ਹੈ ਜੋ ਮਹੀਨੇ ਵਿੱਚ ਤੁਸੀਂ ਸਿਰਫ ਇੱਕ ਵਾਰ ਕਰਨਾ ਹੈ। ਸਭ ਤੋਂ ਪਹਿਲਾਂ ਕਿ ਦੋਸਤੋ ਤੁਸੀਂ 1 ਲੀਟਰ ਪਾਣੀ ਨੂੰ ਟੋਪੀਏ ਵਿੱਚ ਪਾ ਕੇ ਗਰਮ ਹੋਣ ਲਈ ਰੱਖ ਦੇਣਾ ਹੈ ਅਤੇ ਫਿਰ ਦੋਸਤੋ ਇਸ ਵਿੱਚ ਤੁਸੀਂ ਅੱਧਾ ਇੰਚ ਦੇ ਬਰਾਬਰ ਅਦਰਕ ਦਾ ਇੱਕ ਪੀਸ ਕੁੱਟ ਕੇ ਪਾ ਦੇਣਾ ਹੈ। 1 ਚਮਚ ਹਲਦੀ ਪਾਉਣੀ ਹੈ ਅਤੇ ਦੋਸਤੋ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਕੱਟ ਕੇ ਪਾ ਦੇਣਾ ਹੈ ਅਤੇ ਦੋਸਤੋ ਇਸ ਪਾਣੀ ਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਕਿ ਦੋਸਤੋ ਇਹ ਅੱਧਾ ਗਲਾਸ ਜਾਂ ਫਿਰ ਇੱਕ ਗਲਾਸ ਨਾ ਰਹਿ ਜਾਵੇ। ਖਾਸ ਕਰਕੇ ਦੋਸਤੋ ਵੈਸੇ ਤਾਂ ਇੱਕ ਗਲਾਸ ਰਹਿਣ ਤੇ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗਾ, ਅੱਧਾ ਗਲਾਸ ਹੋਣ ਤੇ ਦੋਸਤੋ ਇਹ ਜ਼ਿਆਦਾ ਸੰਘਣਾ ਹੋ ਜਾਵੇਗਾ। ਇਸ ਲਈ ਇੱਕ ਗਲਾਸ ਰਹਿਣ ਤੇ ਦੋਸਤੋ ਇਸ ਨੂੰ ਛਾਣ ਕੇ ਕਿਸੇ ਗਿਲਾਸ ਵਿੱਚ ਕੱਢ ਲਓ ਅਤੇ ਇਸ ਦਾ ਹਲਕਾ ਗਰਮ ਰਹਿਣ ਉੱਤੇ ਰਾਤ ਨੂੰ ਸੌਣ ਤੋਂ ਪਹਿਲਾਂ ਸੇਵਨ ਕਰੋ। ਅਜਿਹਾ ਦੋਸਤੋ ਮਹੀਨੇ ਵਿੱਚ ਇੱਕ ਵਾਰ ਕਰਨ ਤੇ ਤੁਹਾਡੇ ਫੇਫੜਿਆਂ ਦੀ ਸਫਾਈ ਹੋ ਜਾਵੇਗੀ, ਤੁਹਾਡੇ ਫੇਫੜੇ ਬਿਲਕੁਲ ਸਹੀ ਤਰ੍ਹਾਂ ਕੰਮ ਕਰਦੇ ਰਹਿਣਗੇ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।